ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਨਰਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ 19 ਤੇ 20 ਮਾਰਚ ਕਿ ਇਹਨਾਂ ਦੋ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ ਅੱਜ ਸਵੇਰ ਦੇ ਵੇਲੇ ਦੀ। ਤਾਂ ਫਿਲਹਾਲ ਪੰਜਾਬ ਤੇ ਆਸ-ਪਾਸ ਦੇ ਹਿੱਸਿਆਂ ਦਾ ਮੌਸਮ ਸਾਫ਼ ਹੈ, ਕੋਈ ਮੌਸਮੀ ਜ਼ਿਆਦਾ ਹਲਚਲ ਨਹੀਂ ਹੈ ਪੰਜਾਬ ਦੇ ਵਿੱਚ। ਪਰ ਆਪਾਂ ਜੇਕਰ ਦੇਖੀਏ ਤਾਂ ਇਸ ਪੱਛਮੀ ਖੇਤਰਾਂ ਦੇ ਵਿੱਚ ਇੱਕ ਇਹ ਬੱਦਲੀ ਸਿਸਟਮ ਪਹੁੰਚ ਰਿਹਾ, ਜਿਹੜਾ ਕਿ ਪੱਛਮੀ ਖੇਤਰਾਂ ਦੇ ਇਲਾਕਿਆਂ ਵਿੱਚ ਹੈ, ਜਿਹੜਾ ਕਿ ਲਗਭਗ ਹਾਲੇ ਪਾਕਿਸਤਾਨ ਤੋਂ ਵੀ ਪਿੱਛੇ ਹੈ। ਅਤੇ ਇਹ ਜਿਹੜਾ ਸਿਸਟਮ ਆ ਆਉਂਦੇ 2-3 ਦਿਨਾਂ ਵਿੱਚ ਪਹਾੜੀ ਖੇਤਰਾਂ ਵਿੱਚ ਪਹੁੰਚ ਜਾਵੇਗਾ, ਜੰਮੂ ਦੇ ਆਸ-ਪਾਸ, ਅਤੇ ਪੰਜਾਬ ਉੱਪਰ ਇਹਦਾ ਪ੍ਰਭਾਵ 21-22 ਤਰੀਕ ਨੂੰ ਦੇਖਣ ਨੂੰ ਮਿਲੇਗਾ। ਇਹ ਸਿਸਟਮ ਦੇ ਨਾਲ ਬੱਦਲਵਾਈ ਥੋੜ੍ਹੀ ਬਹੁਤ ਦੇਖਣ ਨੂੰ ਮਿਲੂਗੀ, ਹਲਕੀ ਤੋਂ ਦਰਮਿਆਨੇ ਪੱਧਰ ਦੀ। 2 ਦਿਨਾਂ ਤੱਕ ਹਵਾਵਾਂ ਵਿੱਚ ਵੀ ਫੇਰ ਬਦਲ ਹੋਵੇਗਾ, ਪਰ ਇਹਦੇ ਨਾਲ ਕੋਈ ਖਾਸ ਵੱਡਾ ਪ੍ਰਭਾਵ ਜਿਹੜਾ ਪੰਜਾਬ ਦੇ ਮੌਸਮ ਦੇ ਉੱਪਰ ਕੋਈ ਮੀਂਹ ਕਣੀ ਦੇ ਰੂਪ ਵਿੱਚ ਨਹੀਂ ਦੇਖਣ ਨੂੰ ਮਿਲੇਗਾ। ਮੌਸਮ ਫਿਲਹਾਲ ਠੀਕ ਠਾਕ ਬਣਿਆ ਰਹੂ। ਕੀ ਹੋ ਸਕਦਾ ਕਿ ਇੱਕ ਦੋ ਹਿੱਸਿਆਂ ਵਿੱਚ ਹਲਕੇ ਫੁਲਕੇ ਮੀਂਹ ਦੇ ਛਿੱਟੇ ਪੈ ਸਕਦੇ ਨੇ, ਉਹ ਵੀ ਬਹੁਤ ਛੋਟੇ ਪੈਚੀ ਰੂਪ ਦੇ ਇਲਾਕਿਆਂ ਵਿੱਚ। ਬਾਕੀ ਕੋਈ ਜ਼ਿਆਦਾ ਮੌਸਮ ਦੀ ਹਲਚਲ ਨਹੀਂ, 90-95% ਪੰਜਾਬ ਦਾ ਮੌਸਮ ਠੀਕ ਠਾਕ ਹੈ, ਇਹ ਸਿਸਟਮ ਦੇ ਪ੍ਰਭਾਵ ਤੋਂ ਰਹਿਤ ਰਹੇਗਾ। ਪਰ ਬੱਦਲਵਾਈ ਜ਼ਰੂਰ ਹੋਵੇਗੀ, ਹਵਾਵਾਂ ਪੂਰਬ ਦਿਸ਼ਾ ਤੋਂ ਇੱਕ ਵਾਰ ਵਗਣਗੀਆਂ, ਕਿਉਂਕਿ ਇਹ ਸਿਸਟਮ ਦੇ ਆਉਣ ਨਾਲ ਇੱਕ ਹਲਕਾ ਜਿਹਾ ਐਂਟੀ ਸਾਈਕਲੋਨ ਪੰਜਾਬ ਅਤੇ ਪਾਕਿਸਤਾਨ ਦੇ ਆਸ-ਪਾਸ ਦੇ ਹਿੱਸਿਆਂ ਦੇ ਵਿੱਚ ਬਣੇਗਾ। ਅਤੇ ਹੁਣ ਗੱਲ ਕਰੀਏ ਅੱਜ ਦੀ, ਤਾਂ ਅੱਜ 19 ਮਾਰਚ ਨੂੰ ਪੰਜਾਬ ਦਾ ਮੌਸਮ ਠੀਕ ਠਾਕ ਸਾਫ਼ ਖੁਸ਼ਕ ਹੈ, ਚੰਗੀ ਧੁੱਪ ਲੱਗੇਗੀ ਦਿਨ ਦੇ ਵੇਲੇ, ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ, ਗਤੀ ਰਹੇਗੀ 15-16 ਦੇ ਆਸ-ਪਾਸ। ਅਤੇ ਕੱਲ੍ਹ 20 ਮਾਰਚ ਨੂੰ ਗਤੀ ਰਹੇਗੀ 18 ਤੋਂ 19 ਡਿਗਰੀ ਦੇ 19 ਕਿਲੋਮੀਟਰ ਦੇ ਆਸ-ਪਾਸ ਹਵਾਵਾਂ ਦੀ ਜਿਹੜੀ ਸਪੀਡ ਆ ਰਹੇਗੀ, ਯਾਨੀ ਕਿ ਹਲਕੀਆਂ ਤੋਂ ਦਰਮਿਆਨੇ ਪੱਧਰ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਵਗਣਗੀਆਂ। ਟੈਂਪਰੇਚਰ ਦਿਨ ਦਾ ਲਗਭਗ 30 ਡਿਗਰੀ ਦੇ ਆਸ-ਪਾਸ ਰਹੇਗਾ, ਕੁਝ ਹਿੱਸਿਆਂ ਦਾ 30 ਡਿਗਰੀ ਤੋਂ 1-2 ਡਿਗਰੀ ਥੱਲੇ, ਕੁਝ ਦਾ 30 ਤੋਂ 1-2 ਜ਼ਿਆਦਾ ਡਿਗਰੀ ਰਹੇਗਾ। ਸੋ ਕਹਿਣ ਦਾ ਭਾਵ ਹੈ ਕਿ ਔਸਤ ਤਾਪਮਾਨ ਲਗਭਗ 30 ਕੁ ਡਿਗਰੀ ਦੇ ਆਸ-ਪਾਸ ਪੰਜਾਬ ਦਾ ਰਹੇਗਾ। ਅਤੇ ਦਿਨ ਦੇ ਵੇਲੇ ਧੁੱਪ ਲੱਗਣ ਕਰਕੇ ਹੁਣ ਟੈਂਪਰੇਚਰ ਥੋੜ੍ਹੇ ਬਹੁਤ ਵੱਧ ਰਹੇ ਨੇ ਅਤੇ ਗਰਮੀ ਦਾ ਅਨੁਭਵ ਜਿਹੜਾ ਦਿਨ ਵੇਲੇ ਉਹ ਹੋਣਾ ਥੋੜ੍ਹਾ ਬਹੁਤ ਸ਼ੁਰੂ ਹੋ ਗਿਆ ਹੈ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ, ਅਤੇ ਜਿਹੜਾ ਕਿ ਆਉਂਦੇ ਦਿਨਾਂ ਵਿੱਚ ਲਗਾਤਾਰ ਹੁਣ ਟੈਂਪਰੇਚਰ ਦਿਨ ਦਾ ਵੱਧਦਾ ਜਾਵੇਗਾ। ਅਤੇ ਚਾਂਸ ਇਹ ਬਣ ਰਹੇ ਨੇ ਕਿ ਇਸ ਮਹੀਨੇ ਦੇ ਅੰਤ ਤੱਕ ਪਹੁੰਚਦੇ ਹੋਏ ਜਿਹੜਾ ਟੈਂਪਰੇਚਰ ਆ 35 ਡਿਗਰੀ ਦੇ ਆਸ-ਪਾਸ ਪਹੁੰਚ ਸਕਦਾ ਹੈ, ਜਿਹੜਾ ਕਿ ਆਪਾਂ ਗੱਲ ਕਰੀਏ ਵੀ ਇੱਕ ਤਕੜੀ ਗਰਮੀ ਦੀ ਸ਼ੁਰੂਆਤ ਆ ਉਹ ਆਪਾਂ ਨੂੰ ਅਪ੍ਰੈਲ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਪਰ ਹਾਲੇ ਮਾਰਚ ਦੇ ਵਿੱਚ ਬਹੁਤ ਜ਼ਿਆਦਾ ਕੋਈ ਗਰਮੀ ਦਾ ਜ਼ਿਆਦਾ ਅਨੁਭਵ ਨਹੀਂ ਹੋਇਆ, ਜਿਹੜਾ ਕਿ ਆਪਾਂ ਕਿਸਾਨਾਂ ਦੇ ਲਈ ਕਹਿ ਸਕਦੇ ਹਾਂ ਕਿ ਇੱਕ ਲਾਹੇ ਦੀ ਖਬਰ ਹੈ ਕਿ ਇਸ ਵੇਲੇ ਕਣਕਾਂ ਹੁਣ ਲਗਭਗ ਪੱਕਣ ਦੀ ਤਿਆਰੀ ਦੇ ਵਿੱਚ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਬਣੀ ਹੋਈ ਹੈ, ਬਹੁਤ ਜ਼ਿਆਦਾ ਕੜਾਕੇ ਦੀ ਗਰਮੀ ਨਹੀਂ ਹੈ, ਜਿਸ ਕਰਕੇ ਦਾਣੇ ਬਣਨ ਦੀ ਜਿਹੜੀ ਗਤੀਵਿਧੀਆਂ ਨੇ ਉਹ ਵਧੀਆ ਢੰਗ ਨਾਲ ਹੋ ਰਹੀਆਂ ਨੇ। ਫਸਲਾਂ ਦੇ ਝਾੜ ਵਿੱਚ ਵਾਧਾ ਹੋਣ ਦਾ ਜਿਹੜੀ ਸੰਭਾਵਨਾ ਉਹ ਇਸ ਮੌਸਮ ਦੇ ਮੱਦੇਨਜ਼ਰ ਨਜ਼ਰ ਆ ਰਹੀ ਹੈ। ਅਤੇ ਬਾਕੀ ਮੌਸਮ ਦੀ ਅਗਲੀ ਅਪਡੇਟ ਅਗਲੇ ਦਿਨਾਂ ਵਿੱਚ ਲੈ ਕੇ ਫਿਰ ਤੁਹਾਡੇ ਨਾਲ ਸਾਂਝੀ ਹੁੰਦੇ ਰਹਾਂਗੇ। ਸੋ ਉਦੋਂ ਤੱਕ ਲਈ ਇਜਾਜ਼ਤ ਦਿਓ, ਚੈਨਲ Punjab Weather ਨਾਲ ਬਣੇ ਰਹੋ ਤਾਂ ਜੋ ਤੁਹਾਨੂੰ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਗਾਤਾਰ ਮਿਲਦੀ ਰਹੇ।